ਗੱਲਬਾਤ ਭਾਈ ਤੁਹਾਨੂੰ ਪਤਾ ਹੀ ਆ, 12:30 ਵਜੇ ਦਾ ਟਾਈਮ ਸੀ। ਤੇਜ਼ ਰਫ਼ਤਾਰ ਨਾਲ ਟਿੱਪਰ ਆਉਣ ਡਿਆ ਸੀ, ਉਹ ਬੰਦਾ ਸਾਡਾ ਇੱਥੇ 2-3 ਨੰਬਰ ਗੇਅਰ 'ਚ ਆਉਣ ਡਿਆ ਸੀ 10-20 ਦੀ ਸਪੀਡ 'ਚ। ਇਹ ਰੋਂਗ ਸਾਈਡ ਆਣ ਕੇ ਤੇ ਗੱਡੀ ਟੱਕਰ ਮਾਰ ਕੇ ਤੇ ਬੰਦਾ ਸਾਡਾ ਡੈਥ ਹੋ ਗਿਆ ਔਨ the spot. ਤੇ ਡਰਾਈਵਰ ਦੀ ਮੌਤ ਹੋ ਗਈ, ਇੱਕ ਸਿਵਲ ਹਸਪੀਟਲ ਦਾਖਲ ਆ।
ਅੱਛਾ।
ਇਹ ਬੰਦੇ ਦੇ ਤਿੰਨ ਚਾਰ ਟੋਟੇ ਹੋ ਗਏ ਨੇ।
ਅੱਛਾ।
ਸੀਮੈਂਟ ਵਾਲੀ ਗੱਡੀ ਵਾਲੇ। ਜਾਂ ਗੁਰਦਾਸਪੁਰ ਵੱਲੋਂ ਟਿੱਪਰ ਆਉਣ ਡਿਆ ਸੀ, ਇਹ ਤੇ ਅਨੰਦਪੁਰ ਸਾਹਿਬੋਂ ਗੱਡੀ ਭਰ ਕੇ ਆਈ ਸੀਮੈਂਟ ਦੀ।
ਅੱਛਾ।
ਇਹ ਪਠਾਨਕੋਟ ਚੱਲੀ। ਇਹ ਹੈਗਾ ਜੋ ਤਿੱਬੜੀ ਆ, ਤਿੱਬੜੀ 3 ਨੰਬਰ ਗੇਟ ਆ ਫੌਜੀਆਂ ਦਾ, ਆਰਮੀ।
ਚਾਵਾ ਲਾਗੇ?
ਹਾਂਜੀ, ਚਾਵਾ ਲਾਗੇ।
ਅੱਛਾ, ਤੇ ਹੁਣ ਮੌਕੇ ਤੇ ਕੋਈ ਮਾਲਕ ਆਇਆ ਜੀ ਇਹਨਾਂ ਦਾ?
ਹਾਂਜੀ ਹਾਂਜੀ, ਮਾਲਕ ਆਏ ਆ, ਨਾਲ ਲੈ ਗਏ ਪੋਸਟਮਾਰਟਮ ਕਰਾਉਣ।
ਅੱਛਾ, ਚੱਲ ਗਏ ਆ?
ਹਾਂਜੀ, ਲੈ ਕੇ ਗਏ ਨਾਲ।
ਅੱਛਾ, ਕੀ ਲੱਗਦਾ ਕਿ ਇਹ ਘਟਨਾ ਕਿਸ ਤਰੀਕੇ ਨਾਲ ਵਾਪਰੀ ਹੈ? ਕੋਈ ਅਣਗਹਿਲੀ ਹੋਈ ਹੈ ਜੀ?
ਅਣਗਹਿਲੀ ਹੈ ਟਿੱਪਰ ਵਾਲੇ ਦੀ, ਤੇਜ਼ ਰਫ਼ਤਾਰ ਨਾਲ ਆਇਆ ਫੁੱਲ।
ਕਿੰਨੀ ਕੁ ਸਪੀਡ?
ਫੋਟੋਆਂ ਆਈਆਂ, ਸਾਰੇ ਵੀਡੀਓ ਦਿਖਾਈ ਹੈ ਘਰਿਆਂ ਨੇ।
ਅੱਛਾ, ਕਿੰਨੀ ਕੁ ਸਪੀਡ ਸੀਗੀ ਜੀ?
60-70 ਦੀ ਸਪੀਡ ਤੇ ਆਉਣ ਡਿਆ ਸੀ।
ਅੱਛਾ।
ਜਦੋਂ ਤੇ ਚੜ੍ਹਾਈ ਪੈਂਦੀ, ਤੁਹਾਨੂੰ ਪਤਾ 10-20 ਦੀ ਸਪੀਡ ਤੋਂ ਗੱਡੀ ਤਾਂਹ ਨਹੀਂ ਹੁੰਦੀ। ਮੁਕੇਰੀਆਂ ਵੱਲੋਂ ਜਿਹੜੀ ਆਉਂਦੀ, 10-20 ਦੀ ਸਪੀਡ ਤੋਂ ਤਾਂਹ ਜਾਂਦੀ। ਟਿੱਪਰ ਵਾਲੇ ਦੀ ਲਾਪਰਵਾਹੀ, ਨਾਲੇ ਓਵਰਲੋਡ ਚੱਲਦੇ, ਮਿੱਟੀ ਵੇਖੋ ਕਿੰਨੀ ਪਾਈ, ਗਿੱਲੀ ਮਿੱਟੀ ਹੈ। ਮੰਗ ਕਰਦੇ ਭਾਈ, ਤੁਹਾਡੇ ਸਾਹਮਣੇ ਉਹਦਾ ਨੁਕਸਾਨ ਭਰਿਆ ਜਾਵੇ, ਬੰਦਾ ਮਰ ਗਿਆ, ਇਹਦਾ ਬੰਦਾ ਮਾਰਿਆ ਨਾ।
ਗੱਲਬਾਤ ਜੀ, ਰਾਤ 12:30 ਵਜੇ ਐਕਸੀਡੈਂਟ ਹੋਇਆ ਵਾ। ਇਧਰ ਟਿੱਪਰ ਸਪੀਡ 'ਚ ਆਉਣ ਡਿਆ ਸੀ, ਇਹ ਗੱਡੀ 3-4 ਨੰਬਰ 'ਚ ਆਉਣ ਡਈ, ਇਹ ਪਠਾਨਕੋਟ ਜਾਂਦੀ। ਇਹ ਲੋਕਲ ਹੈ, ਮਿੱਟੀ ਭਰ ਕੇ ਕਿਤੋਂ ਆਇਆ ਇੱਥੋਂ ਲਾਗੇ ਤੱਕ।
ਅੱਛਾ।
ਡਰਾਈਵਰ ਖਤਮ ਹੋ ਗਿਆ ਜੀ।
ਅੱਛਾ, ਮੌਤ ਹੋ ਗਈ।
ਉਹਦਾ ਲੱਤਾਂ ਨੂੰ।
ਏਐਸਆਈ ਰਕੇਸ਼ ਕੁਮਾਰ ਜੀ ਮੌਕੇ ਤੇ ਪਹੁੰਚਿਆ ਇੱਥੇ। ਰਾਤ 12:30 ਵਜੇ ਦੇ ਕਰੀਬ ਅਜੇ ਅੱਗੇ ਐਕਸੀਡੈਂਟ ਹੋਇਆ। ਇੱਕ ਗੱਡੀ ਆ ਰਹੀ ਮੁਕੇਰੀਆਂ ਸਾਈਡ ਤੋਂ, ਮੁਕੇਰੀਆਂ ਸਾਈਡ ਤੋਂ ਆ ਰਹੀ ਸੀ, ਉਹ ਸੀਮੈਂਟ ਵਾਲੀ ਸੀ, ਤੇ ਇੱਕ ਗੱਡੀ ਆ ਰਹੀ ਸੀ ਗੁਰਦਾਸਪੁਰ ਤੋਂ, ਜਿਹੜੀ ਆਪਣੇ ਮਿੱਟੀ ਦੀ ਭਰੀ ਸੀ। ਇਹਨਾਂ ਦਾ ਦੋਵਾਂ ਦਾ ਆਪਸ ਵਿੱਚ ਟੱਕਰ ਹੋ ਗਈ ਤੇ ਜਿਹੜਾ ਸੀਮੈਂਟ ਵਾਲਾ ਟਰੱਕ ਸੀਗਾ, ਇਹਦਾ ਜਿਹੜਾ ਡਰਾਈਵਰ ਸੀ ਮੌਕੇ ਤੇ ਐਕਸਪਾਇਰ ਹੋ ਗਿਆ। ਉਹਦਾ ਡਰਾਈਵਰ ਜ਼ਖਮੀ ਆ ਤੇ ਉਹਦੇ ਲੱਤਾਂ ਟੁੱਟੀਆਂ ਤੇ ਉਹ ਜ਼ਖਮੀ ਆ, ਜ਼ਖਮੀ ਹਾਲਤ 'ਚ ਉਹਨੂੰ ਅਸੀਂ ਹਸਪੀਟਲ ਪਹੁੰਚਾਤਾ ਤੇ ਇਹ ਡੈੱਡ ਬੋਡੀ ਅਸੀਂ ਅੱਜ ਆਪਣੇ ਸਿਵਲ ਹਸਪਤਾਲ ਪਹੁੰਚਾਤੀ ਆ। ਅਸੀਂ ਮੌਕੇ ਤੇ ਜਾਂਚ ਕਰਨ ਡਏ ਹਾਂ।
ਅੱਛਾ, ਕੋਈ ਲੱਗਦਾ ਕਿਸੇ ਦੀ ਗਲਤੀ ਹੈਗੀ ਹੈ ਜੀ?
ਗਲਤੀ ਹੁਣ ਗਲਤੀ ਦੀ ਜਾਂਚ ਕਰਨ ਡਏ ਆ ਵੀ ਗਲਤੀ ਕਿਹਦੀ।
ਅੱਛਾ।
ਗਲਤੀ ਹੋਣ ਕਰਕੇ ਐਕਸੀਡੈਂਟ ਹੋਇਆ। ਤੇ ਆਪਣੇ ਮਿੱਟੀ ਵਾਲੇ ਇਹ ਚੱਲਦੇ ਤੇਜ਼ ਹੀ ਆ, ਪਰ ਆਪਾਂ ਫਿਰ ਵੀ ਆਪਾਂ ਜਾਂਚ ਕਰਕੇ ਦੱਸਾਂਗੇ।